ਪਿੰਡ ਸਭਰਾਂ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਨੂੰ ਮਿਲਿਆ ਭਰਵਾਂ ਹੁੰਗਾਰਾ, ਸੈਂਕੜੇ ਪਰਿਵਾਰ ਜਥੇਬੰਦੀ 'ਚ ਹੋਏ ਸ਼ਾਮਲ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾਂ ਵਿਖੇ ਉਸ ਵੇਲੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਨੂੰ ਭਰਵਾਂ ਹੁੰਗਾਰਾ ਮਿਲਿਆ, ਜਦ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ ਦੀ ਮਿਹਨਤ ਸਦਕਾ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਅਤੇ ਹੀਰਾ ਸਿੰਘ ਯੋਧੂਕੇ ਅਤੇ ਜ਼ੋਨ ਪ੍ਰਧਾਨ ਕਾਰਜ ਸਿੰਘ ਦੀ ਯੋਗ ਅਗਵਾਈ ਹੇਠ ਸੈਂਕੜੇ ਪਰਿਵਾਰ ਵੱਖ-ਵੱਖ ਜਥੇਬੰਦੀਆਂ ਨੂੰ ਅਲਵਿਦਾ ਕਹਿ ਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵਿੱਚ ਸ਼ਾਮਲ ਹੋ ਗਏ। ਇਸ ਉਪਰੰਤ ਕਮੇਟੀ ਵਿੱਚ ਜੀ ਆਇਆਂ ਆਖਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਅਤੇ ਸੂਬਾ ਜਨਰਲ ਸਕੱਤਰ ਸੁੱਚਾ ਸਿੰਘ ਲੱਧੂ ਅਤੇ ਸੂਬਾ ਮੀਤ ਪ੍ਰਧਾਨ ਸੁਖਵੰਤ ਸਿੰਘ ਦੁਬਲੀ ਨੇ ਕਮੇਟੀ ਵਿੱਚ ਸ਼ਾਮਲ ਹੋਏ ਵਰਕਰਾਂ ਨੂੰ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਅਤੇ ਕਿਹਾ ਕਿ ਜਥੇਬੰਦੀ ਵਿੱਚ ਸ਼ਾਮਲ ਹੋਏ ਹਰ ਇੱਕ ਪਰਿਵਾਰ ਦਾ ਉਹ ਤਹਿ ਦਿਲੋਂ ਧੰਨਵਾਦ ਕਰਦੇ ਹਨ ਅਤੇ ਹਰ ਬਣਦਾ ਮਾਣ ਸਤਿਕਾਰ ਕਮੇਟੀ ਵਿੱਚ ਉਹਨਾਂ ਨੂੰ ਦਿੱਤਾ ਜਾਵੇਗਾ। ਇਸ ਉਪਰੰਤ ਗੱਲਬਾਤ ਕਰਦੇ ਹੋਏ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਨੇ ਕਿਹਾ ਕਿ ਦਿੱਲੀ ਦੀ ਕੇਂਦਰ ਸਰਕਾਰ ਨੇ ਕਿਸਾਨੀ ਅੰਦੋਲਨ ਦੌਰਾਨ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸਨ, ਉਹਨਾਂ ਤੋਂ ਦਿੱਲੀ ਕੇਂਦਰ ਸਰਕਾਰ ਮੁੱਕਰ ਚੁੱਕੀ ਹੈ, ਜਿਸ ਨੂੰ ਲੈ ਕੇ ਫਰਵਰੀ ਮਹੀਨੇ ਵਿੱਚ ਫਿਰ ਤੋਂ ਦਿੱਲੀ ਵੱਲ ਨੂੰ ਕੂਚ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਪਿੰਡਾਂ-ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਦਿੱਲੀ ਵਿਖੇ ਹੋਣ ਜਾ ਰਹੇ ਇਸ ਸੰਘਰਸ਼ ਵਿੱਚ ਪਿੰਡ ਸਭਰਾਂ ਦੇ ਲੋਕਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਉਹ ਵੱਡੇ ਪੱਧਰ ਤੇ ਆਪਣਾ ਯੋਗਦਾਨ ਇਸ ਵਿੱਚ ਪਾਉਣਗੇ। ਇਸ ਉਪਰੰਤ ਉਹਨਾਂ ਦੱਸਿਆ ਕਿ ਪਿੰਡ ਸਭਰਾਂ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਅੱਠ ਸੌ ਤੋਂ ਵੱਧ ਮੈਂਬਰ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਅਤੇ ਪੂਰੀ ਟੀਮ ਦੀ ਮਿਹਨਤ ਸਦਕਾ ਹੋ ਚੁੱਕਾ ਹੈ, ਜਿਨ੍ਹਾਂ ਦਾ ਉਹ ਤਹਿ ਦਿਲੋਂ ਧੰਨਵਾਦ ਕਰਦੇ ਹਨ। ਇਸ ਉਪਰੰਤ ਵਿੱਤ ਸਕੱਤਰ ਸਾਹਿਬ ਸਿੰਘ ਨੇ ਜਥੇਬੰਦੀ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਦੇ ਪਿੰਡ ਪਹੁੰਚੇ ਹਰ ਇੱਕ ਜਥੇਬੰਦੀ ਦੇ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਜਥੇਬੰਦੀ ਦੇ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਕਿ ਪਿੰਡ ਸਭਰਾ ਤੋਂ ਹਰ ਇੱਕ ਸੰਘਰਸ਼ ਵਿੱਚ ਵੱਡੇ ਪੱਧਰ ਤੇ ਲੋਕ ਇਸੇ ਤਰ੍ਹਾਂ ਹੀ ਇਕਜੁੱਟ ਹੋ ਕੇ ਪਹੁੰਚਣਗੇ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਔਰ ਸਰਦਾਰ ਜੋਧਾ ਸਿੰਘ ਦੇ ਗ੍ਰਹਿ ਵਿਖੇ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਵਿੱਚ ਔਰ ਖੁਦ ਜਥੇਬੰਦੀ ਦੇ ਇੱਕ ਮਾਲਕੀ ਤੌਰ ਤੇ ਕਿਸਾਨ ਸ਼ਾਮਲ ਹੋਏ ਆ, ਮਾਲਕ ਬਣੇ ਆ। ਔਰ ਸਰਦਾਰ ਜੋਧਾ ਸਿੰਘ ਔਰ ਸਾਰੇ ਹੀ ਆਪਣੇ ਜਿੰਨੇ ਮਤਲਬ ਨਗਰ ਸਭਰਾ ਦੇ ਲੀਡਰ ਆ, ਉਹਨਾਂ ਦਾ ਧੰਨਵਾਦ ਕਰਦੇ ਆ ਔਰ ਸਾਰੇ ਕਿਸਾਨਾਂ ਦਾ, ਨੌਜਵਾਨਾਂ ਦਾ। ਔਰ ਇਹਦੇ ਨਾਲ ਨਾਲ ਚਰਚਾ ਵੀ ਹੋਈ ਆ ਕਿ ਫਰਵਰੀ ਦੇ ਮਹੀਨੇ ਤੱਕ ਕੋਈ ਵੱਡਾ ਪ੍ਰੋਗਰਾਮ ਜਿਹੜਾ ਵਾ ਦਿੱਲੀ ਵੱਲ ਨੂੰ ਜਿਹੜਾ ਉਹ ਕੂਚ ਕੀਤਾ ਜਾਊਗਾ, ਔਰ ਜਿਹਦੇ ਵਿੱਚ ਤਿੰਨ ਕਾਲੇ ਕਾਨੂੰਨ ਔਰ ਚੌਥਾ ਪਰਾਲੀ ਵਾਲਾ ਜਦੋਂ ਰੱਦ ਕਰਵਾਇਆ ਸੀ ਤੇ ਬਾਕੀ ਮਸਲੇ ਜਿਹੜੇ ਸੀਗੇ, ਜਿਹੜੇ ਸਵਾਮੀਨਾਥਨ ਦੀ ਰਿਪੋਰਟ, ਐਮ ਐਸ ਪੀ ਦਾ ਮਸਲਾ ਮਸਲਾ ਗਰੰਟੀ ਕਾਨੂੰਨ, ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਬਿਜਲੀ ਦਾ ਜਿਹੜਾ ਕਾਨੂੰਨ ਆ ਉਹ ਪੈਂਡਿੰਗ ਪਿਆ, ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨ ਔਰ ਇੱਕ ਪੱਤਰਕਾਰ ਸ਼ਹੀਦ ਕੀਤਾ, ਹਰਿਆਣੇ ਦੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਪਰਚੇ ਦਰਜ ਕੀਤੇ ਗਏ, ਬਾਕੀ ਵੀ ਜਿਹੜੇ ਅੰਦੋਲਨ ਦੇ ਦੌਰਾਨ ਜਿਹੜੇ ਪਰਚੇ ਦਰਜ ਹੋਏ ਜਾਂ ਪਹਿਲਾਂ ਵੀ ਹੋਏ, ਇਹ ਸਰਕਾਰ ਮੰਨੀ ਸੀ। ਸੰਜੇ ਅਗਰਵਾਲ ਜਿਹੜਾ ਜਨਰਲ ਸੈਕਟਰੀ ਆ ਖੇਤੀ ਵਿਭਾਗ ਦਾ ਸੈਂਟਰ ਦਾ, ਉਹਨੇ ਮੋਹਰ ਲਾ ਕੇ ਇੱਕ ਲਿਖਤੀ ਜਿਹੜਾ ਸਾਨੂੰ ਲੈਟਰ ਦਿੱਤਾ ਸੀਗਾ ਕਿ ਇਨ ਇਸ ਮਸਲੇ ਬਦਲੇ ਕਿਸਾਨਾਂ ਦੀ ਪੰਜ ਮੈਂਬਰੀ ਕਮੇਟੀ ਬਣਾਈ ਜਾਊ, ਦੋ ਵਿੱਚ ਬੁੱਧੀਜੀਵੀ ਪਾ ਕੇ ਔਰ ਇਹ ਮਸਲੇ ਨੂੰ ਸੁਲਝਾਇਆ ਜਾਊਗਾ। ਔਰ ਲਿਖਤੀ ਜਿਹੜੀ ਸਰਕਾਰ ਕਰਕੇ ਔਰ ਮੁੱਕਰੀ ਆ। ਔਰ ਵੱਡੇ ਪੱਧਰ ਤੇ ਅਸੀਂ ਅਲੱਗ-ਅਲੱਗ ਰਾਜਾਂ ਦੇ ਵਿੱਚ ਮਹਾਂਪੰਚਾਇਤਾਂ ਕਰ ਰਹੇ ਆ ਔਰ ਬਾਕੀ ਜਥੇਬੰਦੀਆਂ ਦੇ ਨਾਲ ਰਾਬਤੇ ਹੋ ਰਹੇ ਆ ਔਰ ਵੱਡੇ ਪੱਧਰ ਤੇ ਦਿੱਲੀ ਵੱਲ ਨੂੰ ਜਥੇਬੰਦੀਆਂ ਦੇ ਫੈਸਲੇ ਲੈ ਕੇ ਔਰ ਕਿਹੋ ਜਿਹੀ ਤਿਆਰੀ ਨਿਕਲਦੀ। ਫਰਵਰੀ ਦੇ ਵਿੱਚ ਦੋ ਤਰੀਕ ਨੂੰ ਵੀ ਇੱਕ ਰੈਲੀ ਨਿਕਲਣ ਵਾਲੀ, ਇੱਕ ਛੇ ਤਰੀਕ ਨੂੰ ਨਿਕਲਣ ਵਾਲੀ ਆ ਪੰਜਾਬ ਦੇ ਵਿੱਚ। ਔਰ ਇਹ ਮੀਟਿੰਗਾਂ ਕਰਕੇ ਇੱਕ ਸਾਡੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਆ ਗੈਰ ਰਾਜਨੀਤਿਕ ਮੋਰਚੇ ਵੱਲੋਂ, ਜਿਹੜਾ ਉਹਦੇ ਵਿੱਚ ਕਾਕਾ ਸਿੰਘ ਕੋਲੜਾ ਸਿੱਧੂਪੁਰ ਵੱਲੋਂ ਔਰ ਲਖਵਿੰਦਰ ਸਿੰਘ ਸਿਰਸਾ ਔਰ ਸੁਖਜੀਤ ਸਿੰਘ ਰਧੋ ਝੰਡੇ ਔਰ ਉਹਦੇ ਨਾਲ ਸੁਖਪਾਲ ਸਿੰਘ ਡੱਫਰ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਗੈਰ ਰਾਜਨੀਤਿਕ ਮੋਰਚੇ ਵੱਲੋਂ ਜ਼ਿੰਮੇਵਾਰੀ ਲੱਗੀ ਬਾਕੀ ਜਥੇਬੰਦੀਆਂ ਦੀ ਕੋਰ ਕਮੇਟੀ ਨਾਲ ਗੱਲ ਕਰਨ, ਜਿਹਦੇ ਵਿੱਚ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦੇ ਚਾਰ ਮੈਂਬਰ ਆ ਔਰ ਉਹਨਾਂ ਨਾਲ ਛੇਤੀ ਤੋਂ ਛੇਤੀ ਹੀ ਮੀਟਿੰਗ ਲੱਗਣ ਜਾ ਰਹੀ ਆ ਨੌਆਂ ਦਸਾਂ ਮੈਂਬਰਾਂ ਦੀ। ਔਰ ਉੱਥੋਂ ਅਗਲੀ ਤਿਆਰੀ ਜਿਹੜੀ ਫਿਜ਼ੀਕਲ ਮੀਟਿੰਗਾਂ ਸੱਦ ਕੇ ਔਰ ਦਿੱਲੀ ਦੀਆਂ ਤਿਆਰੀਆਂ ਕਰਵਾਉਣ ਵਾਸਤੇ ਜਾਣਕਾਰੀ ਦਿੱਤੀ, ਜਿਹਦੇ ਵਿੱਚ ਸਭਰਾ ਨਗਰ ਦੇ ਸਾਰੇ ਯੋਧਿਆਂ ਨੇ ਵਿਸ਼ਵਾਸ ਦਿਵਾਇਆ ਕਿ ਜਦੋਂ ਵੀ ਸੱਦਾ ਪੱਤਰ ਆਵੇ ਦਿੱਲੀ ਦਾ ਤੇ ਜਿਹੜਾ ਬਰਕਰਾਰ ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਔਰ ਸਭਰਾ ਨਗਰ ਦਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਸਰਕਾਰ ਜੋ ਆਪਦੇ ਵਾਅਦਿਆਂ ਤੋਂ ਮੁੱਕਰੀ, ਐਮਐਸਪੀ ਗਰੰਟੀ ਜਾਂ ਹੋਰ ਕਈਆਂ ਤੋਂ, ਉਹਨਾਂ ਦਾ ਕਰਕੇ ਦੁਬਾਰਾ ਜਥੇਬੰਦੀਆਂ ਜਿਹੜੀਆਂ ਉਹ ਉੱਚੇ ਲੈਵਲ ਤੇ ਇਹ ਸਾਰੀਆਂ ਆਪਣਾ ਮਹਾਂ ਪੰਚਾਇਤਾਂ ਕਰ ਰਹੀਆਂ। ਕਿਸਾਨ ਸੰਘਰਸ਼ ਕਮੇਟੀ ਆਪਦੇ ਸੱਤਾਂ ਜ਼ਿਲ੍ਹਿਆਂ ਦੇ ਵਿੱਚ, ਯਾਨੀ ਕਿ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਤਰਨਤਾਰਨ ਦੇ ਵਿੱਚ ਅੱਸੀ ਪਿੰਡ ਆ, ਫਿਰੋਜ਼ਪੁਰ, ਮੋਗਾ, ਕਪੂਰਥਲਾ, ਜਲੰਧਰ, ਅਸੀਂ ਹੁਣ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਮੀਟਿੰਗਾਂ ਕਰਾਂਗੇ ਤੇ ਦਿੱਲੀ ਦੀ ਬਰੂਹਾਂ ਦਾ ਦੁਬਾਰਾ ਜਾ ਕੇ ਉਹਨੂੰ ਫੇਰ ਵੰਗਾਰ ਕਰਾਂਗੇ। ਅੱਜ ਮੈਂ ਨਗਰ ਸਭਰਾ ਦਾ ਤਹਿ ਦਿਲੋਂ ਧੰਨਵਾਦ ਹਾਂ। ਅੱਜ ਤੱਕ ਸਾਢੇ ਸੱਤ ਸੌ ਪਲੱਸ ਅੱਠ ਸੌ ਦੇ ਏੜ ਗੇੜ ਜਿਹੜਾ ਇਹ ਜਥੇਬੰਦੀ ਦਾ ਮੈਂਬਰ ਬਣ ਚੁੱਕਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜੀ ਆਇਆਂ ਨਾ। ਮੇਰੇ ਵੱਲੋਂ ਕੋਈ ਕਿਸੇ ਰੰਗ ਦੀ ਕੁਤਾਹੀ ਹੋਈ ਹੋਵੇ ਤੇ ਮੈਂ ਮਾਫੀ ਮੰਗਦਾ। ਮੈਂ ਹਰ ਵਰਗ ਦੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਵੱਲੋਂ ਡਟ ਕੇ ਖੜਾਂਗੇ ਤੇ ਭਾਵੇਂ ਰਾਤ ਦੇ ਬਾਰਾਂ ਵਜੇ ਵੀ ਕੋਈ ਆਵਾਜ਼ ਮਾਰੇ, ਹੱਕ ਤੇ ਸੱਚ ਤੇ ਲੜਾਂਗੇ, ਹਰ ਵਰਗ ਦੇ ਨਾਲ ਖਲੋਤੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ। ਜੋ ਅੱਜ ਸਭਰਾਵਾਂ ਨਗਰ ਦੇ ਵਿੱਚ ਮੀਟਿੰਗ ਹੋਈ ਆ, ਇਹ ਅਸੀਂ ਪੰਜਾਬ ਲੈਵਲ ਤੇ ਪਿੰਡ ਪਿੰਡ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਗੈਰ ਰਾਜਨੀਤਿਕ ਜਥੇਬੰਦੀਆਂ ਵੱਲੋਂ ਦੁਬਾਰਾ ਦਿੱਲੀ ਨੂੰ ਰਵਾਨਾ ਹੋਣਾ ਵਾ। ਇਸ ਕਰਕੇ ਲੋਕਾਂ ਨਾਲ ਮੀਟਿੰਗਾਂ ਕਰਕੇ, ਲੋਕਾਂ ਨੂੰ ਜਾਣਕਾਰੀ ਦੇ ਕੇ ਇਹ ਪਿੰਡਾਂ ਦੇ ਵਿੱਚ ਤਿਆਰੀਆਂ ਕਰ ਰਹੇ ਹਾਂ। ਇਸ ਕਰਕੇ ਵੀ ਦਿੱਲੀ ਦੇ ਐਮਐਫਸੀ ਦਾ ਮੁੱਦਾ, ਜਿਹੜੇ ਹੋਰ ਜਿਹੜੇ ਸਰਕਾਰ ਮੁੱਕਰ ਗਈ ਮੁੱਦਿਆਂ ਤੋਂ, ਉਹ ਦੁਬਾਰਾ ਹੱਲ ਕਰਵਾਏ ਜਾਣ। ਇਸ ਕਰਕੇ ਅਸੀਂ ਪਿੰਡ ਪਿੰਡ ਮੀਟਿੰਗਾਂ, ਜ਼ਿਲ੍ਹੇ ਦੀਆਂ ਮੀਟਿੰਗਾਂ, ਸੂਬੇ ਦੀਆਂ ਮੀਟਿੰਗਾਂ, ਵੱਡੀਆਂ ਵੱਡੀਆਂ ਕਾਨਫਰੰਸਾਂ ਕਰ ਰਹੇ ਹਾਂ। ਇਸ ਕਰਕੇ ਕਰ ਰਹੇ ਵੀ ਦਿੱਲੀ ਨੂੰ ਤਿਆਰੀ ਕਰੀਏ। ਵਾਹਿਗੁਰੂ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਅਤੇ ਸਾਰੇ ਜਥੇਬੰਦੀ, ਜਿੰਨੇ ਵੀ ਮੇਰੇ ਵੀਰ ਮੇਰੇ ਗ੍ਰਹਿ ਵਿੱਚ ਆਏ, ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਅਤੇ ਇਹਨਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਜੋਧਾ ਸਿੰਘ ਭਾਣੇਕੇ ਦੇ ਘਰੇ ਜਿਹੜੀ ਮੀਟਿੰਗ ਹੋਈ ਆ, ਇਹਦੇ ਵਿੱਚ ਜਿੰਨੇ ਵੀ ਸਾਡੇ ਆਗੂ ਆਏ ਆ, ਸੂਬਾ ਪ੍ਰਧਾਨ, ਵਾਈਸ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜਿੰਨੇ ਵੀ ਪ੍ਰਧਾਨ ਆਗੂ ਸਾਹਿਬਾਨ ਆਏ, ਉਹਨਾਂ ਦਾ ਧੰਨਵਾਦ ਕਰਦੇ ਆ, ਜੀ ਆਇਆਂ ਕਰਦੇ ਉਹਨਾਂ ਨੂੰ ਆਉਣ ਵਾਸਤੇ। ਤੇ ਜਿਹੜੇ ਸਾਡੇ ਵੀਰ ਅੱਜ ਆਪਣੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਚੰਗੀਆਂ ਨੀਤੀਆਂ ਵੇਖ ਕੇ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀਆਂ ਨੀਤੀਆਂ ਚੰਗੀਆਂ ਨੂੰ ਵੇਖ ਕੇ ਪਾਰਟੀ ਵਿੱਚ ਸ਼ਾਮਲ ਹੋਏ ਆ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜੇ ਕਿਸੇ ਕਿਸਮ ਦਾ ਤੁਹਾਡੇ ਨਾਲ ਕੋਈ ਧੱਕਾ ਹੁੰਦਾ, ਕਿਸੇ ਵੀ ਕਿਸਮ ਦੀ ਸਾਡੀ ਲੋੜ ਪੈਂਦੀ ਹੈ ਜਥੇਬੰਦੀ ਦੀ, ਤੇ ਜਥੇਬੰਦੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਆਏ ਸੱਜਣਾ ਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਮਿੰਟ। ਦੇਖੋ, ਅੱਜ ਸਾਡੇ ਪਿੰਡ ਸਭਰਾ ਦੇ ਜੁਝਾਰੂ ਵਰਕਰ ਸਰਦਾਰ ਜੋਧਾ ਸਿੰਘ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਬਹੁਤ ਵੱਡਾ ਭਾਰੀ ਇਕੱਠ ਤੁਸੀਂ ਵੇਖ ਰਹੇ ਹੋ, ਜਿਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਪਹੁੰਚੇ ਉਚੇਚੇ ਤੌਰ ਤੇ। ਔਰ ਸਾਨੂੰ ਬੜੀ ਖੁਸ਼ੀ ਤੇ ਬੜੇ ਮਾਣ ਵਾਲੀ ਗੱਲ ਆ ਵੀ ਸਾਡੇ ਇਸ ਜਥੇਬੰਦੀ ਦੇ ਵਿੱਚ ਵਾਧਾ ਹੋਇਆ, ਕਿਉਂਕਿ ਜੋ ਅੱਜ ਸਾਡੇ ਨਾਲ ਮੁੰਡੇ ਨੌਜਵਾਨ ਜਿਨ੍ਹਾਂ ਨੇ ਸਾਨੂੰ ਅੱਜ ਪੂਰਾ ਪ੍ਰੋ ਮਤਲਬ ਜਥੇਬੰਦੀ ਵਿੱਚ ਨਾਲ ਤੁਰਨ ਦਾ ਪ੍ਰਣ ਤੇ ਵਾਅਦਾ ਕੀਤਾ, ਸਾਡੇ ਜਥੇਬੰਦੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਰਦਾਰ ਜੋਧਾ ਸਿੰਘ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਦੀ ਪ੍ਰੇਰਨਾ ਸਦਕਾ ਸਾਡੀ ਇਸ ਜਥੇਬੰਦੀ ਦੇ ਵਿੱਚ ਵਾਧਾ ਹੋਇਆ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਥੇਬੰਦੀ ਇਹ ਸਾਰਿਆਂ ਸਾਰਿਆਂ ਦੀ ਸਾਂਝੀ ਜਥੇਬੰਦੀ ਆ, ਕਿਸੇ ਕਿਸਮ ਦਾ ਕੋਈ ਕੰਮਕਾਰ ਪੈਂਦਾ ਤੇ ਅਸੀਂ ਅੱਗੇ ਲੱਗ ਕੇ ਨਾਲ ਸਾਥ ਦੇਵਾਂਗੇ। ਔਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਸੀਂ ਵੀ ਸਾਨੂੰ ਜਿੱਥੇ ਆਵਾਜ਼ ਮਾਰੋਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਸਾਥ ਦੇ ਕੇ ਤੁਹਾਡਾ ਸਾਥ ਦੇਵਾਂਗੇ ਔਰ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ।
ਚਾਹੁੰਦੇ ਆ ਵੀ ਜਿਹੜੀ ਜਥੇਬੰਦੀ ਆ ਨਾ ਜੀ, ਇਹ ਸਦਾ ਬਹਾਰ ਆ, ਇਹਦੇ ਨਾਲ ਜੁੜਨਾ ਚਾਹੀਦਾ। ਇਹ ਸਾਡੇ ਜਿਹੜੇ ਪੰਜਾਬ ਦੇ, ਸਾਡੇ ਸੂਬੇ ਦੇ ਮਸਲੇ ਚੁੱਕ ਕੇ ਸਾਨੂੰ ਜਿਹੜਾ ਭਾਵੇਂ ਅਸੀਂ ਦੋ ਪਰਸੈਂਟ ਜਾਂ ਚੀਕਾਂ ਨੱਬੇ ਪਰਸੈਂਟ ਜਿੰਨੀਆਂ ਮਰਾਈ ਜਾਂਦੀ ਹੈ ਜਥੇਬੰਦੀ, ਇਹ ਕਰਕੇ ਪੰਜਾਬ ਦਾ ਜਿਹੜਾ ਨਾਮ ਆ ਸਭ ਤੋਂ ਪਹਿਲੇ ਨੰਬਰ ਤੇ ਜਥੇਬੰਦੀਆਂ ਦਿੱਲੀ ਜਿੱਤ ਕੇ, ਜਿੱਥੇ ਸਾਡੇ ਵੱਡ ਵਡੇਰਿਆਂ ਨੇ ਕਿਤੇ ਦਿੱਲੀ ਜਿੱਤੀ ਸੀ, ਪਰ ਇਹਨਾਂ ਯੋਧਿਆਂ ਵੀ ਹੁਣ ਦਿੱਲੀ ਜਿੱਤੀ ਆ। ਅਸੀਂ ਇਹਨਾਂ ਦੇ ਧੰਨਵਾਦੀ ਆ ਤੇ ਅਸੀਂ ਆਸ ਕਰਦੇ ਆ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਇਸ ਜਥੇਬੰਦੀ ਦਾ ਸਾਥ ਦੇ ਕੇ ਤੇ ਜਿਹੜਾ ਪੰਜਾਬ ਦਾ ਨਾਮ ਆ ਤੇ ਪੰਜਾਬ ਦੇ ਮਸਲੇ ਹੱਲ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਓ, ਇਹ ਸਾਡਾ ਹੱਕ ਬਣਦਾ ਵਾ। ਜਦੋਂ ਵੀ ਕਿਤੇ ਬਿਪਤਾ ਬਣਦੀ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਕੋਲੇ ਕਸ਼ਮੀਰ ਦੇ ਪੰਡਤਾਂ ਨੇ ਆ ਕੇ ਤਰਲਾ ਪਾਇਆ ਸੀ, ਉਹਨਾਂ ਨੇ ਉਹਨਾਂ ਦੇ ਬਦਲੇ ਆਪਣਾ ਬਲੀਦਾਨ ਦਿੱਤਾ। ਅਸੀਂ ਤੇ ਆਪਣੇ ਹੱਕ ਲੈਣ ਵਾਸਤੇ ਦਿੱਲੀ ਨੂੰ ਕੂਚ ਕਰਨਾ ਵਾ, ਅਸੀਂ ਆਪਦੇ ਹੱਕ ਨਹੀਂ ਛੱਡਾਂਗੇ। ਬਹੁਤ ਪਰਿਵਾਰ ਜਿੰਨੇ ਵੀ ਰਲੇ ਆ, ਅਸੀਂ ਨੇ ਰਲ ਮਿਲ ਕੇ ਸਾਰਿਆਂ ਨੂੰ ਆਪਣਾ ਫਰਜ਼ ਬਣਦਾ ਵਾ। ਏਕਾ ਬਹੁਤ ਵੱਡੀ ਚੀਜ਼ ਆ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਾਂ ਵੱਧ ਤੋਂ ਵੱਧ ਜਥੇਬੰਦੀ ਦੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।